Rajdhani T V ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਧੁੰਨਾ। ਸਤਾਈ ਤਰੀਕ ਨੂੰ ਸਾਂਸਦ ਰਵਨੀਤ ਸਿੰਘ ਬਿੱਟੂ, ਭਾਰਤ ਭੂਸ਼ਣ ਆਸ਼ੂ, ਸਾਬਕਾ ਮੰਤਰੀ ਅਤੇ ਹੋਰਨਾਂ ਆਗੂਆਂ ਵੱਲੋਂ ਨਗਰ ਨਿਗਮ ਲੁਧਿਆਣਾ ਦਾ ਘਿਰਾਓ ਕੀਤਾ ਗਿਆ ਸੀ ਅਤੇ ਤਾਲਾ ਜੜ ਦਿੱਤਾ ਗਿਆ ਸੀ। ਉਧਰੋਂ ਨਗਰ ਨਿਗਮ ਵੱਲੋਂ ਵੀ ਗ੍ਰਾਈਂਡਰ ਮਸ਼ੀਨਾਂ ਚਲਾਈਆਂ ਗਈਆਂ ਸਨ, ਅੰਦਰੋਂ ਤਾਲੇ ਲਾ ਦਿੱਤੇ ਗਏ ਸਨ, ਪਰ ਅੱਜ ਨਵੀਂ ਅਪਡੇਟ ਉਸ ਮਾਮਲੇ ਵਿੱਚ ਆਈ ਹੈ, ਮਾਮਲਾ ਦਰਜ ਕਰ ਦਿੱਤਾ ਗਿਆ। ਜਿੱਥੇ ਸਾਂਸਦ ਰਵਨੀਤ ਸਿੰਘ ਬਿੱਟੂ ਉੱਤੇ ਮਾਮਲਾ ਦਰਜ ਹੋਇਆ, ਉੱਥੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜ਼ਿਲ੍ਹਾ Congress ਕਮੇਟੀ ਦੇ ਪ੍ਰਧਾਨ ਸੰਜੇ ਤਲਵਾਰ ਅਤੇ ਸੀਨੀਅਰ ਡਿਪਟੀ ਮੇਅਰ, ਸਾਬਕਾ ਸੀਨੀਅਰ ਡਿਪਟੀ ਮੇਅਰ ਸੁੰਦਰ ਸ਼ਾਮ ਮਲਹੋਤਰਾ ਉੱਤੇ ਪਰਚਾ ਦਰਜ ਕੀਤਾ ਗਿਆ ਤੇ ਸੱਠ ਪੰਜਾਹ ਤੋਂ ਸੱਠ ਹੋਰ ਨਾਮਾਲੂਮ ਵਿਅਕਤੀ ਜਿਹੜੇ ਨੇ ਉਹ ਪਾਏ ਗਏ ਨੇ। ਥਾਣਾ ਡਿਵੀਜ਼ਨ ਨੰਬਰ ਇੱਕ 'ਚ ਇਹ ਪਰਚਾ ਦਰਜ ਹੋਇਆ, ਐਫ ਆਈ ਆਰ ਨੰਬਰ ਚੌਦਾਂ, ਤਰੀਕ ਜਿਹੜੀ ਹੈਗੀ ਅਠਾਈ ਦੋ ਦੋ ਹਜ਼ਾਰ ਚੌਵੀ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਆਈ ਪੀ ਐਸ ਦੀ ਧਾਰਾ ਤਹਿਤ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਵਾਕਿਆ ਲਿਖਿਆ ਗਿਆ ਸਤਾਈ ਦੋ ਦੋ ਹਜ਼ਾਰ ਚੌਵੀ, ਕਾਰਪੋਰੇਸ਼ਨ ਦਫ਼ਤਰ ਏ ਜ਼ੋਨ। ਪਰਚਾ ਕਿਹਨੇ ਵੱਲੋਂ ਦਰਜ ਕਰਾਇਆ ਗਿਆ? ਸਭ ਤੋਂ ਅਹਿਮ ਹੈ ਵੀ ਪਰਚਾ ਕਿਸ ਨੇ ਦਰਜ ਕੀਤਾ। ਪਰਚਾ ਦਰਜ ਕਰਵਾਇਆ ਗਿਆ ਅਮਿਤ ਕੁਮਾਰ ਪੁੱਤਰ ਤਿਲਕ ਰਾਜ, ਵਾਸੀ ਮਕਾਨ ਨੰਬਰ ਵੀਹ ਇੱਕ, ਸ਼ਾਹੀ ਮੁਹੱਲਾ, ਗਲੀ ਨੰਬਰ ਤਿੰਨ, ਨੇੜੇ ਦਮੋਰੀਆ ਪੁਲ। ਉਕਤ ਵਿਅਕਤੀ ਵੱਲੋਂ ਮਾਮਲਾ ਦਰਜ ਕਰਾਇਆ ਗਿਆ ਤੇ ਰਵਨੀਤ ਸਿੰਘ ਬਿੱਟੂ, Congress ਪਾਰਟੀ ਦੇ ਸਾਂਸਦ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾਰ, ਸਾਬਕਾ ਵਿਧਾਇਕ, ਜ਼ਿਲ੍ਹਾ Congress ਕਮੇਟੀ ਦੇ ਪ੍ਰਧਾਨ ਸੁੰਦਰ ਸ਼ਾਮ ਅਰੋੜਾ ਲਿਖਿਆ ਗਿਆ, ਪਰ ਕਿ ਸੁੰਦਰ ਸ਼ਾਮ ਮਲਹੋਤਰਾ ਜਿਹੜਾ ਉਹਨਾਂ ਦਾ ਨਾਮ ਦੱਸਿਆ। ਤਾਂ ਉਸ ਵਿਅਕਤੀ ਨੇ ਲਿਖਿਆ ਗਿਆ ਕਿ ਮੈਂ ਡਿਊਟੀ ਤੇ ਤੈਨਾਤ ਸਾਂ, ਤਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਇਹਨਾਂ ਨੇ ਆਏ ਕਿ ਧੱਕਾ ਮੁੱਕੀ ਕੀਤੀ ਤੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਤੇ ਤਾਲਾ ਜੜ ਦਿੱਤਾ ਗਿਆ। ਤਾਂ ਹੁਣ ਦੇਖਦੇ ਹਾਂ ਇਸ ਉੱਤੇ Congress ਪਾਰਟੀ ਕੀ ਰਿਐਕਟ ਕਰਦੀ ਹੈ, ਸਾਂਸਦ ਰਵਨੀਤ ਸਿੰਘ ਬਿੱਟੂ ਕੀ ਬੋਲਦੇ ਨੇ, ਭਾਰਤ ਭੂਸ਼ਣ ਆਸ਼ੂ ਕੀ ਬੋਲਦੇ ਨੇ, ਕਿਉਂਕਿ ਤਾਲਾ ਇੱਕ ਵਾਰ ਪਹਿਲਾਂ ਵੀ ਸਾਂਸਦ ਰਵਨੀਤ ਸਿੰਘ ਬਿੱਟੂ ਹੋਰਾਂ ਵੱਲੋਂ ਕਾਰਪੋਰੇਸ਼ਨ ਨੂੰ ਜੜਨ ਦਾ ਇੱਕ ਪ੍ਰੋਗਰਾਮ ਲਿਖਿਆ ਗਿਆ ਸੀ। ਉਸ ਸਮੇਂ ਜਿਹੜੇ ਹੁਣ ਮੌਜੂਦਾ ਵਿਧਾਇਕ ਨੇ ਉਸ ਸਮੇਂ ਉਹਨਾਂ ਨਾਲ ਸੀ, ਅੱਜ ਉਹਨਾਂ ਤੋਂ ਵੱਖ ਨੇ। ਮਾਮਲਾ ਕਿੱਧਰ ਨੂੰ ਜਾਏਗਾ, ਕੀ ਗੱਲ ਹੋਏਗੀ, ਇਹ ਦੇਖਣ ਵਾਲੀ ਗੱਲ ਹੋਈ, ਕਿਉਂਕਿ ਜਦੋਂ ਇਹ ਗ੍ਰਾਈਂਡਰ ਚੱਲੇ ਸੀ ਤਾਂ ਉਦੋਂ ਸਾਂਸਦ ਰਵਨੀਤ ਸਿੰਘ ਬਿੱਟੂ ਨੇ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਵਾਉਣ ਦੀ ਗੱਲ ਕੀਤੀ ਸੀ। ਤਾਂ ਦੇਖਦੇ ਹਾਂ ਸਾਂਸਦ ਰਵਨੀਤ ਸਿੰਘ ਬਿੱਟੂ ਜਾਂ ਭਾਰਤ ਭੂਸ਼ਣ ਆਸ਼ੂ ਇਸ ਤੇ ਕੀ ਪ੍ਰਤੀਕਿਰਿਆ ਦਿੰਦੇ ਹਨ।